ਸ੍ਰੀ ਵਾਹਿਗੁਰੂ ਸਾਹਿਬ ਜੀ ਤਰਸੀ ਨੋ ਹਲਾ ਕੰਜਵਾ ਦਿਸਕਾ ਤਨ ਮਨ ਧਨ ਸਭ ਤਿਸਕਾ ਸੋਈ ਸੁਗੜ ਸੁਜਾਨੀ ਤਨਹੀ ਸੁਣਿਆ ਦੁਖ ਸੁਖ ਮੇਰਾ ਤਉ ਬਿਦ ਨੀ ਕੀ ਖਟਾਨੀ ਸੰਦੇਸਾ ਤਨ ਮਨ ਤਨ ਸਭ ਤਿਸ ਕਾ ਸੋਈ ਸੁਗੜ ਸੁਜਾਨੀ ਤਨਹੀ ਸੁਣਿਆ ਦੁਖ ਸੁਖ ਮੇਰਾ ਹਾਉ ਬਦ ਨੀ ਕੀ ਖਟਾਨੀ ਜੰਜੀ ਕੀ ਕਹੀ ਪਹਿਮਾਨੀ ਅਬਦ ਤਨ ਕਦਰ ਹੈ ਬਹੁਤ ਤੇਰੇ ਤਨ ਤਲ ਨਹੀਂ ਕੀਮਤ ਜਾਣੀ ਰਹਾ ਅਮਰਤ ਨਾਮ ਨਰਮੋਦਕ ਹੀਰਾ ਗੁਰ ਦੀ ਨੋ ਮੰਤਾਨੀ ਡਕਾ ਨਾ ਡੋਲਾ ਡੜ ਕਦ ਲਹਿਓ ਉਦਨ ਹੋਏ ਤ੍ਰਿਪੁਤਾਨੀ ਹੋਏ ਜੋ ਬੀਚ ਹਮ ਤੁਮ ਕਛ ਹੋਤੇ ਤਨ ਕੀ ਬਾਤ ਬਿਦਾਨੀ ਅਲੰਕਾਰ ਮਿਲ ਫੈਲੀ ਹੋਈ ਹੈ ਬਾਦੇ ਕਨਕ ਬਖਾਨੀ ਪ੍ਰਗਟਿ ਜੋਤ ਸਹਜ ਸੁਖ ਸੋਭਾ ਬਾਦੇ ਅਨਹਤ ਬਾਣੀ ਕਹੋ ਰਾਮ ਕੋ ਮੇ ਤਦ ਕਦ ਬੰਧਿਓ ਗੋਦ ਕੀਓ ਬੰਦਨੀ ਪ੍ਰਗਟਿ ਜੋਤ ਸਹਜ ਸੁਖ ਸੋਭਾ ਬਾਦੇ ਆਰਹਤ ਬਾਨੀ ਕਹੋ ਨਾਨਕ ਨੇ ਤਦ ਕਦ ਵਾਣਿਓ ਗੁਦ ਕੀਓ ਬੰਦਾ ਦੀ ਵਾਹਿਗੁਰੂ ਖਾਸ ਵਾਹਿਗੁਰੂ